Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਅਜਿਹੇ ਚੂਰਨ ਬਾਰੇ ਦੱਸਾਂਗੇ ਜਿਸ ਦਾ ਸੇਵਨ ਕਰਨ ਤੇ 3 ਦਿਨਾਂ ਵਿੱਚ ਤੁਹਾਡੀ ਸ਼ੂਗਰ ਬਿਲਕੁਲ ਕੰਟਰੋਲ ਵਿੱਚ ਆ ਜਾਵੇਗੀ। ਜ਼ਿਆਦਾਤਰ ਲੋਕਾਂ ਦਾ ਮੰਨਣਾ ਇਹ ਹੁੰਦਾ ਹੈ ਕਿ ਦੋਸਤੋ, ਜ਼ਿਆਦਾ ਮਿੱਠਾ ਜਾਂ ਫਿਰ ਜ਼ਿਆਦਾ ਖੰਡ ਖਾਣ ਨਾਲ ਸਾਨੂੰ ਸ਼ੂਗਰ ਹੁੰਦੀ ਹੈ, ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਸ਼ੂਗਰ ਭਾਵ ਕਿ ਗਲੂਕੋਜ਼ ਹੀ ਇੱਕ ਅਜਿਹੀ ਚੀਜ਼ ਹੈ ਜੋ ਸਾਨੂੰ ਸਾਰਾ ਦਿਨ ਕੰਮ ਕਰਨ ਦੀ ਊਰਜਾ ਦਿੰਦੀ ਹੈ ਅਤੇ ਸਰੀਰ ਵਿੱਚ ਐਨਰਜੀ ਦਾ ਲੈਵਲ ਬਣਾਈ ਰੱਖਦੀ ਹੈ। ਐਨਰਜੀ ਵਿੱਚ ਬਦਲਣ ਲਈ ਸਰੀਰ ਨੂੰ ਇਨਸੂਲਿਨ ਦੀ ਲੋੜ ਪੈਂਦੀ ਹੈ, ਕਿਉਂਕਿ ਦੋਸਤੋ ਅਜਿਹਾ ਇਸ ਲਈ ਹੁੰਦਾ ਹੈ, ਅਸੀਂ ਜਦੋਂ ਵੀ ਖਾਣਾ ਖਾਂਦੇ ਹਾਂ ਤਾਂ ਸਾਡਾ ਸਰੀਰ ਉਸ ਵਿੱਚੋਂ ਗਲੂਕੋਜ਼ ਨੂੰ ਅਲੱਗ ਕਰਕੇ ਸਾਡੇ ਸਰੀਰ ਦੇ ਵਿੱਚ ਖੂਨ ਨੂੰ ਪਹੁੰਚਾਉਂਦਾ ਹੈ ਅਤੇ ਸਾਡੇ ਖੂਨ ਵਿੱਚ ਮਿਕਸ ਹੋ ਜਾਂਦੀ ਹੈ ਅਤੇ ਦੋਸਤੋ ਖੂਨ ਦੇ ਜ਼ਰੀਏ ਇਹ ਸਾਡੇ ਸੈੱਲਸ ਯਾਨੀ ਕਿ ਕੋਸ਼ਿਕਾਵਾਂ ਵਿੱਚ।
ਹੁਣ ਆਪਾਂ ਪਹੁੰਚ ਜਾਂਦੀ ਹੈ
ਗੱਲ ਕਰਦੇ ਹਾਂ ਕਿ ਇਸ ਚੂਰਨ ਨੂੰ ਤਿਆਰ ਕਿਵੇਂ ਕਰਨਾ ਹੈ। ਇਸ ਚੂਰਨ ਲਈ ਸਾਨੂੰ 4 ਚੀਜ਼ਾਂ ਚਾਹੀਦੀਆਂ ਹਨ, ਜਿਨ੍ਹਾਂ ਵਿੱਚੋਂ ਕਿ ਪਹਿਲੀ ਚੀਜ਼ ਹੈ ਕਰੇਲੇ ਦੇ ਬੀਜਾਂ ਦਾ ਚੂਰਨ। ਇਸ ਨੂੰ ਤੁਸੀਂ ਚਾਹੇ ਤਾਂ ਘਰੇ ਤਿਆਰ ਕਰ ਲਓ, ਭਾਵ ਕਿ ਕਰੇਲਿਆਂ ਦੇ ਬੀਜਾਂ ਨੂੰ ਸੁਕਾ ਕੇ ਪੀਸ ਕੇ ਇਸ ਦਾ ਪਾਊਡਰ ਤਿਆਰ ਕਰ ਸਕਦੇ ਹੋ, ਅਤੇ ਜੇਕਰ ਤੁਸੀਂ ਇਹ ਸਭ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਵੀ ਖਰੀਦ ਕੇ ਲਿਆ ਸਕਦੇ ਹੋ। ਕਰੇਲਾ ਸ਼ੂਗਰ ਦੇ ਲੈਵਲ ਨੂੰ ਘੱਟ ਕਰਨ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ ਅਤੇ ਦੋਸਤੋ ਇਹ 3 ਅਜਿਹੇ ਸਕਰੀय ਤੱਤ ਪਾਏ ਜਾਂਦੇ ਹਨ ਜੋ ਕਿ ਸਾਡੀ ਸ਼ੂਗਰ ਨੂੰ ਕੰਟਰੋਲ ਕਰਨ ਵਿੱਚ ਸਹਾਇਕ ਹੁੰਦੇ ਹਨ। ਇਸੇ ਕਾਰਨ ਕਿ ਦੋਸਤੋ ਇਹ ਕੌੜਾ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਇੰਨਾ ਜ਼ਿਆਦਾ ਪਸੰਦ ਹੈ। ਦੂਜੀ ਚੀਜ਼ ਸਾਨੂੰ ਚਾਹੀਦੀ ਹੈ ਦੋਸਤੋ ਔਲਿਆਂ ਦਾ ਪਾਊਡਰ। ਦੋਸਤੋ, ਸ਼ੂਗਰ ਦੇ ਰੋਗੀਆਂ ਲਈ ਆਂਵਲਾ ਪਾਊਡਰ ਭਾਵ ਕਿ ਔਲਿਆਂ ਦਾ ਪਾਊਡਰ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਿੱਚ ਕ੍ਰੋਮੀਅਮ ਨਾਮ ਦਾ ਇੱਕ ਤੱਤ ਪਾਇਆ ਜਾਂਦਾ ਹੈ ਜੋ ਕਿ ਸਰੀਰ ਵਿੱਚ ਇਨਸੂਲਿਨ ਨੂੰ ਵਧਾਉਂਦਾ ਹੈ, ਜਿਸ ਨਾਲ ਕਿ ਬਲੱਡ ਵਿਚਲੀ ਸ਼ੂਗਰ ਐਨਰਜੀ ਵਿੱਚ ਬਦਲ ਜਾਂਦੀ ਹੈ ਅਤੇ ਦੋਸਤੋ ਸਰੀਰ ਵਿੱਚੋਂ ਸ਼ੂਗਰ ਦੀ ਮਾਤਰਾ ਘਟਦੀ ਹੈ ਅਤੇ ਔਲਿਆਂ ਦਾ ਪਾਊਡਰ ਵੀ ਸਾਨੂੰ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਵੇਗਾ। ਦੋਸਤੋ, ਤੀਜੀ ਚੀਜ਼ ਹੈ ਨਿੰਮ ਦੇ ਪੱਤਿਆਂ ਦਾ ਪਾਊਡਰ। ਇਸ ਨੂੰ ਤੁਸੀਂ ਚਾਹੋ ਪੰਸਾਰੀ ਦੀ ਦੁਕਾਨ ਤੋਂ ਲਿਆ ਸਕਦੇ ਹੋ ਅਤੇ ਜੇਕਰ ਤੁਸੀਂ ਚਾਹੋ ਤਾਂ ਘਰੇ ਵੀ ਤਿਆਰ ਕਰ ਸਕਦੇ ਹੋ, ਭਾਵ ਕਿ ਇਸ ਦੇ ਪੱਤਿਆਂ ਨੂੰ ਸੁਕਾ ਕੇ ਅਤੇ ਇਸ ਨੂੰ ਬਰੀਕ ਪੀਸ ਕੇ ਪਾਊਡਰ ਤਿਆਰ ਕਰ ਸਕਦੇ ਹੋ। ਨਿੰਮ ਸਾਡੇ ਸਰੀਰ ਵਿੱਚ ਬਲੱਡ ਨੂੰ ਸਾਫ਼ ਕਰਨ ਲਈ ਬਹੁਤ ਫਾਇਦੇਮੰਦ ਮੰਨੀ ਜਾਂਦੀ ਹੈ। ਸਰੀਰ ਵਿੱਚ ਇਨਸੂਲਿਨ ਦੀ ਕਮੀ ਵਾਲੇ ਲੋਕਾਂ ਨੂੰ ਨਿੰਮ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਚੌਥੀ ਅਤੇ ਲਾਸਟ ਚੀਜ਼ ਬਾਰੇ। ਇਸ ਦਾ ਨਾਮ ਹੈ ਦੋਸਤੋ ਮੇਥੀ ਦਾਣੇ ਦਾ ਪਾਊਡਰ। ਦੋਸਤੋ, ਸ਼ੂਗਰ ਦੌਰਾਨ ਜਿੰਨਾ ਕੌੜਾ ਹੋ ਸਕੇ ਓਨਾ ਹੀ ਖਾਓ, ਕਿਉਂਕਿ ਦੋਸਤੋ ਇਸ ਨਾਲ ਸਰੀਰ ਵਿੱਚ ਸ਼ੂਗਰ ਲੈਵਲ ਬਣਿਆ ਰਹਿੰਦਾ ਹੈ, ਜਿਸ ਨਾਲ ਕਿ ਸ਼ੂਗਰ ਵੱਧਦੀ ਨਹੀਂ। ਇਸ ਨੁਸਖੇ ਲਈ ਸਾਨੂੰ ਦੋਸਤੋ ਮੇਥੀ ਦਾਣੇ ਦਾ ਪਾਊਡਰ ਚਾਹੀਦਾ ਹੈ। ਚਾਹੇ ਤਾਂ ਤੁਸੀਂ ਘਰੇ ਤਿਆਰ ਕਰ ਲਓ ਅਤੇ ਜੇਕਰ ਚਾਹੋ ਤਾਂ ਪੰਸਾਰੀ ਦੀ ਦੁਕਾਨ ਤੋਂ ਵੀ ਲਿਆ ਸਕਦੇ ਹੋ। ਆਓ ਹੁਣ ਆਪਾਂ ਦੋਸਤੋ ਗੱਲ ਕਰਦੇ ਹਾਂ ਕਿ ਇਸ ਨੂੰ ਚੂਰਨ ਕਿਵੇਂ ਤਿਆਰ ਕਰਨਾ ਹੈ।
ਕਿ ਇਹ ਕਿਵੇਂ ਕਰਨਾ ਹੈ।
ਸਭ ਤੋਂ ਪਹਿਲਾਂ ਦੋਸਤੋ ਇਸ ਖਾਲੀ ਬਾਟੀ ਲੈਣੀ ਹੈ ਤੇ ਉਸ ਵਿੱਚ 1 ਚਮਚ ਕਰੇਲਿਆਂ ਦੇ ਬੀਜਾਂ ਦਾ ਪਾਊਡਰ ਪਾ ਦੇਣਾ ਹੈ। ਇਸ ਤੋਂ ਬਾਅਦ ਇਸ ਵਿੱਚ ਅਸੀਂ ਪਾਵਾਂਗੇ ਔਲਿਆਂ ਦਾ ਪਾਊਡਰ, ਜਿਸ ਦਾ ਕਿ ਅਸੀਂ 2 ਚਮਚ ਪਾਉਣੇ ਹਨ। ਇਸ ਤੋਂ ਬਾਅਦ ਦੋਸਤੋ ਇਸ ਵਿੱਚ ਅਸੀਂ ਮੇਥੀ ਦਾਣਿਆਂ ਦਾ 1 ਚਮਚ ਪਾਊਡਰ ਪਾ ਦੇਵਾਂਗੇ ਅਤੇ ਦੋਸਤੋ ਆਖਿਰ ਵਿੱਚ ਅਸੀਂ ਪਾਵਾਂਗੇ ਨਿੰਮ ਦਾ ਪਾਊਡਰ, ਜੋ ਕਿ ਸਿਰਫ ਅਸੀਂ ਅੱਧਾ ਚਮਚ ਹੀ ਪਾਉਣਾ ਹੈ। ਅਤੇ ਦੋਸਤੋ ਨਿੰਮ ਦਾ ਪਾਊਡਰ ਆਖਿਰ ਵਿੱਚ ਪਾਉਣ ਤੋਂ ਬਾਅਦ ਤੁਸੀਂ ਇੱਕ ਚਮਚੇ ਦੀ ਸਹਾਇਤਾ ਨਾਲ ਉਸੇ ਬਾਟੀ ਵਿੱਚ ਇਹਨਾਂ ਚਾਰਾਂ ਚੂਰਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਚੂਰਨ ਤਿਆਰ ਕਰ ਲੈਣਾ ਹੈ। ਦੋਸਤੋ, ਇਹ ਚੂਰਨ ਖਾਣ ਵਿੱਚ ਕੌੜਾ ਜ਼ਰੂਰ ਹੋ ਸਕਦਾ, ਪਰ ਦੋਸਤੋ ਇਹ ਸ਼ੂਗਰ ਤੋਂ ਬਹੁਤ ਫਾਇਦੇਮੰਦ ਹੁੰਦਾ ਹੈ।
ਹੁਣ ਦੋਸਤੋ, ਅਸੀਂ ਗੱਲ ਕਰਦੇ ਹਾਂ ਕਿ ਇਸ ਦਾ ਸੇਵਨ ਕਿਵੇਂ ਕਰਨਾ ਹੈ। ਸ਼ੂਗਰ ਦੇ ਮਰੀਜ਼ਾਂ ਨੂੰ ਖੰਡ ਵਾਲੀਆਂ ਅਤੇ ਮਿੱਠੇ ਵਾਲੀਆਂ ਚੀਜ਼ਾਂ ਘੱਟ ਖਾਣੀਆਂ ਚਾਹੀਦੀਆਂ ਹਨ ਅਤੇ ਕੁਦਰਤੀ ਮਿਠਾਸ ਵਾਲੇ ਫਲਾਂ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਚੂਰਨ ਦਾ ਸੇਵਨ ਕਰਨ ਲਈ ਅਸੀਂ ਇੱਕ ਗਲਾਸ ਪਾਣੀ ਲੈਣਾ ਹੈ ਅਤੇ ਭਾਵ ਕਿ ਹਲਕਾ ਗਰਮ ਪਾਣੀ ਚਾਹੀਦਾ ਹੈ। ਦੋਸਤੋ, ਇਸ ਦੇ ਦੋ ਤਰੀਕੇ ਹਨ ਜਿਨ੍ਹਾਂ ਰਾਹੀਂ ਅਸੀਂ ਇਸ ਦਾ ਸੇਵਨ ਕਰ ਸਕਦੇ ਹਾਂ। ਪਹਿਲਾ ਦੋਸਤੋ ਤਰੀਕਾ ਇਸ ਦਾ ਇਹ ਹੈ ਕਿ ਤੁਸੀਂ 1 ਚਮਚ ਪਾਊਡਰ ਖਾ ਕੇ ਉੱਪਰੋਂ ਗਰਮ ਪਾਣੀ ਪੀ ਸਕਦੇ ਹੋ ਅਤੇ ਦੋਸਤੋ ਦੂਜਾ ਤਰੀਕਾ ਇਹ ਹੈ ਕਿ ਤੁਸੀਂ ਉਸ ਪਾਣੀ ਵਿੱਚ 1 ਚਮਚ ਇਸ ਪਾਊਡਰ ਦਾ ਘੋਲ ਕੇ ਅਤੇ ਉਸ ਪਾਣੀ ਨੂੰ ਪੀ ਸਕਦੇ ਹੋ। ਇਹਨਾਂ ਦੋਵਾਂ ਤਰੀਕਿਆਂ ਨਾਲ ਹੀ ਦੋਸਤੋ ਤੁਹਾਨੂੰ ਇਸ ਦਾ ਬਹੁਤ ਵਧੀਆ ਰਿਜ਼ਲਟ ਮਿਲ ਸਕਦਾ ਹੈ। ਇਸ ਚੂਰਨ ਦਾ ਸੇਵਨ ਕਰਨ ਤੇ ਦੋਸਤੋ ਸਾਡੇ ਸਰੀਰ ਵਿੱਚ ਸ਼ੂਗਰ ਦਾ ਲੈਵਲ ਕੰਟਰੋਲ ਵਿੱਚ ਆ ਜਾਵੇਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਚੂਰਨ ਬਾਰੇ ਪਤਾ ਲੱਗ ਸਕੇ ਅਤੇ ਜੋ ਲੋਕ ਸ਼ੂਗਰ ਨਾਲ ਗ੍ਰਸਤ ਹਨ ਤਾਂ ਉਹ ਵੀ ਇਸ ਦਾ ਲਾਭ ਲੈ ਸਕਣ।